ਉਧਰਲੀ ਰੋਡ ਗੰਦ ਪਾਉਂਦੇ ਲੋਕਾਂ, ਤੂੰ ਇੱਧਰ ਆ ਵੜਿਆ। ਇਹ ਪੱਟ ਯਾਰ, ਇਹਦੀ ਮਸ਼ੀਨ ਹੈਗੀ ਆ, ਚੱਲ ਪੱਟ ਸਾਰੀ ਇਹਦੀ ਜਿੰਨੀ ਬਣਾਈ ਹੋਈ ਆ, ਲਾ ਮਸ਼ੀਨ ਤੇ ਪਰ ਪੱਟ ਇੱਕ ਵਾਰ ਹੁਣ ਚੱਲ ਸਾਰੀ ਚੱਕ ਦੇ ਇਹ। ਚੱਲ ਪਰੇ ਆ ਬੋਟੇ ਪਰੇ ਸਾਰੀ ਦੀ ਸਾਰੀ ਏ ਟੂ ਜ਼ੈਡ ਪੱਟ ਇਹਦਾ, ਫੇਰ ਇਹਦਾ ਅਕਲ ਟਿਕਾਣੇ ਆਉਣੀ ਆ। ਇਹ ਤੇਰੇ ਕੰਮ ਦੇ ਵਧੀਆ ਅੱਗੇ ਕਰ ਇਹਨੂੰ। ਮੈਨੂੰ ਉਦੋਂ ਸਮਝਾ ਕੇ ਗਿਆ ਮੈਂ, ਤੂੰ ਇੱਧਰ ਆ ਗਿਆ। ਤੈਨੂੰ ਉਦੋਂ ਸਮਝਾਇਆ ਸੀ ਵੀ ਤੂੰ ਹਟ ਜਾ, ਤੂੰ ਕੰਮ ਪੂਰਾ ਕਰ ਲੈ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਆ ਹੁਣ ਤੂੰ ਮੈਨੂੰ ਆਹ ਦੱਸ ਕਿਉਂ ਤੁਸੀਂ ਏਦਾਂ ਦਾ ਗੰਦ ਖਾਣਾ ਕੰਮ ਕਰਦੇ ਹੋ? ਤੀਹ ਐਮ ਐਮ ਐਸਟੀਮੇਟ ਤੇ ਤੀਹ ਐਮ ਐਸ ਡੀ ਬੀ ਸੀ, ਤੀਹ ਐਮ ਐਮ, ਤੀਹ ਐਮ ਐਮ ਤੇਰੇ ਦਸ ਐਮ ਐਮ ਨਹੀਂ ਹੈਗੇ।
ਹੁਣ ਕਹਾਂਗਾ ਮੈਂ ਹੁਣ ਕਰਾ ਦਿੰਦਾ ਯਾਰ।
ਲਾ ਦੇ ਯਾਰ, ਸਾਰੀ ਪੱਟ ਦੇ ਜਿੰਨੀ ਲੱਗੀ ਹੋਈ ਹੈ ਇਹਦੀ, ਇਹਨੇ ਹਟਣਾ ਨਹੀਂ। ਮੈਂ ਇਹਨੂੰ ਸਮਝਾ ਕੇ ਗਿਆ ਹੁੰਦਾ ਵੀ ਤੂੰ ਬੰਦੇ ਦਾ ਪੁੱਤ ਬਣ ਜਾ, ਤੂੰ ਸਹੀ ਤਰੀਕੇ ਨਾਲ ਕੰਮ ਕਰ।
ਆ ਕਿੰਨੀ ਹੈ?
ਤੂੰ ਕਿਹਦੇ, ਮੈਨੂੰ ਆਹ ਦੱਸ, ਤੂੰ ਕਿਹੜੇ ਕਿਹੜੇ ਕਿਹਨਾਂ ਦੇ ਏਰੀਏ ਦੇ ਵਿੱਚ ਮਾੜਾ ਕੰਮ ਕਰਨ ਲੱਗਿਆ?
ਪੰਜ ਐਮ ਐਮ,
ਉਹ ਮਾੜਾ ਕੰਮ ਕਰੀ ਉਹ ਪਰਲੇ ਪਾਸੇ ਜਾ ਕੇ ਜਿੱਥੇ ਗੰਦ ਖਾਣ ਵਾਲੇ ਲੀਡਰ ਬੈਠੇ ਆ, ਉੱਥੇ ਕਰੀ ਜਾ ਕੇ, ਤੇਰੇ ਕੋਲ ਰਿਸ਼ਵਤ ਲੈਣਗੇ, ਮਾੜਾ ਕੰਮ ਕਹਿਣਗੇ ਬਹੁਤ ਵਧੀਆ।
ਨਹੀਂ ਤਾਂ ਮਾੜਾ ਕੰਮ ਨਹੀਂ।
ਆ ਤੂੰ ਦੱਸ ਦੇ, ਆ ਦੱਸ ਮੈਨੂੰ ਕਿੰਨੇ ਐਮ ਐਮ ਆ, ਕਿੰਨੇ ਦਿਨ ਚੱਲੂ?
ਤਿੰਨ ਐਮ ਐਮ,
ਚਾਰ ਕਣੀਆਂ ਪੈ ਗਈਆਂ, ਸੜਕ ਗਈ।
ਤਿੰਨ ਮਿਲੀਮੀਟਰ ਬਣੀ ਆ ਰਹੀ ਹੈ।
ਜਿੰਨਾ ਇਹਦਾ ਮਾੜਾ ਕੰਮ ਖੋਲ ਦੇ ਸਾਰਾ, ਕੋਈ ਨਹੀਂ ਦੇਖੀ ਜਾਊਗੀ, ਅਸੀਂ ਮਹੀਨਾ ਦੋ ਮਹੀਨੇ ਦਿੱਕਤ ਕੱਟ ਲਾਂਗੇ, ਪਰ ਮਾੜਾ ਨਹੀਂ ਹੋਣ ਦੇਣਾ।
ਚੱਕ ਦੇ ਬਈ।
ਲਾ ਦੇ ਸਾਰੀਆਂ, ਪਾ ਦੇ ਝਰੀਟਾਂ।
ਹੈਗਾ ਤੀਹ ਮਿਲੀਮੀਟਰ।
ਤੂੰ ਏਦਾਂ ਕਰ, ਤੂੰ ਏਦਾਂ ਕਰ, ਇੱਕ ਮਿੰਟ ਪਰ ਪਰਮਿੰਦਰ, ਇੱਕ ਮਿੰਟ ਰੁਕ। ਤੂੰ ਏਦਾਂ ਕਰ, ਦੁਬਾਰਾ ਉੱਤੇ ਟੈਗ ਕੋਟ ਲਾ ਕੇ ਇੱਕ ਲੇਅਰ ਹੋਰ ਪਾ ਪਾ ਮਸ਼ੀਨ ਲੈ ਕੇ ਜਾਣਾ ਨਹੀਂ। ਇਹ ਕਹਿੰਦਾ ਮੈਂ ਉੱਤੇ ਇੱਕ ਦੇ ਲੇਅਰ ਹੋਰ ਪਾਉਣਾ। ਮੈਂ ਇਹਦੇ ਕੋਲ ਤੀਹ ਐਮ ਐਮ ਦਾ ਐਸਟੀਮੇਟ ਆ, ਮੈਂ ਤੀਹ ਪੂਰੀ ਲੈਣੀ ਆ ਇਹਦੇ ਕੋਲੋਂ।
ਤੀਹ ਐਮ ਐਮ ਮਤਲਬ ਹੁੰਦਾ ਇੱਕ ਇੰਚ ਪੰਜ ਮਿਲੀਮੀਟਰ।
ਉਧਰ ਵੀ ਐਂ ਕਰਨਾ ਨਹੀਂ, ਉਧਰ ਵੀ ਤੁਹਾਡੀ ਮਸ਼ੀਨ ਪਵਾ ਕੇ ਮੈਂ ਉਹ ਵੀ ਪੱਟ ਦੇਣੀ ਆ ਤੇਰੀ। ਮੈਂ ਤੀਹ ਐਮ ਐਮ ਬੱਚੂ ਪੂਰਾ ਲੈਣਾ ਵੀ ਤੀਹ ਪੂਰਾ, ਫੇਰ ਤੇਰੀ ਛੁੱਟੀ ਹੋਣੀ ਆ।
ਆਹ ਤਾਂ ਪੰਜ ਐਮ ਐਮ ਆ।
ਪਰ ਕਰਾ ਦੇ ਪੂਰਾ, ਵੇਟ ਕਰਨਗੇ ਨਹੀਂ, ਮੈਂ ਸ਼ਾਮ ਨੂੰ ਪਟਾ ਦੇਣੀ ਆ। ਉਥੋਂ ਲੱਗ ਦੁਬਾਰਾ ਉੱਤੇ ਇਹਦੇ ਟੈਗ ਮਾਰ ਲੁੱਕ ਦਾ, ਦੁਬਾਰਾ ਲੇਅਰ ਪਾ, ਕਰਾ ਦੇ ਪ੍ਰੋਪਰ ਕਰਾ ਦੇ। ਵੇਟ ਕਰ ਬੇਟਾ, ਹਜੇ ਰੁਕ ਜਾ ਤੂੰ। ਹੈਂ, ਹਾਂ ਕੋਈ ਨਹੀਂ, ਲਵਾ ਚੱਲ ਟੈਗ ਲਵਾ ਕੇ ਦੁਬਾਰਾ ਸ਼ੁਰੂ ਕਰਾ।
ਮਿੱਟੀ।